ਹਾਂਜੀ, ਆਸ ਕਰਦਾ ਸਾਰੇ ਜਣੇ ਠੀਕ ਹੋਵੋਗੇ। ਅੱਜ ਸੰਡੇ ਸੀ, ਆਫ ਸੀ ਮੇਰਾ। ਕਾਫੀ ਟਾਈਮ ਬਾਅਦ ਆਫ ਆਇਆ, ਮਹੀਨੇ ਦੋ ਮਹੀਨੇ ਬਾਅਦ ਆਫ ਆਇਆ ਮੇਰਾ। ਤੇ ਬਾਹਰ ਜਾਣ ਦਾ ਪ੍ਰੋਗਰਾਮ ਸੀਗਾ ਪਹਿਲਾਂ ਕਿਤੇ, ਫਿਰ ਕੈਂਸਲ ਹੋ ਗਿਆ ਕਿਸੇ ਰੀਜ਼ਨ ਕਰਕੇ। ਮੈਂ ਸੋਚਿਆ ਘਰੇ ਵਲੋਗ ਬਣਾ ਲੈਂਦੇ ਆ। ਫਿਰ ਮੈਂ ਉੱਠਿਆ ਲੇਟ, ਇੱਕ ਸਾਢੇ ਅੱਠ ਉੱਠਿਆ, ਤੇ ਨੋਰਮਲ ਉੱਦਾਂ ਪੰਜ ਛੇ ਵਜੇ ਉੱਠ ਜਾਈਦਾ, ਤੇ ਸਾਢੇ ਅੱਠ ਉੱਠਿਆ। ਫਿਰ ਮੁੜ ਕੇ ਬ੍ਰੇਕਫਾਸਟ ਕੈਂਸਲ ਕੀਤਾ, ਅੱਜ ਲੰਚ ਬਣਾਉਣ ਲੱਗਿਆ। ਲੰਚ 'ਚ ਅੱਜ ਬਣਾ ਰਿਹਾ ਸੀ ਟੋਫੂ। ਟੋਫੂ ਨਾਲ ਐਗ 'ਚ ਮਾਰਿਆ ਮੈਰੀਨੇਟ ਕਰਕੇ, ਉਹ ਮਸਾਲੇ ਪਾਏ ਨੇ ਥੋੜ੍ਹੇ ਜਿਹੇ, ਕਾਲੀ ਮਿਰਚ, ਹਲਦੀ, ਲੂਣ ਮਿਰਚ, ਜਿੰਨੇ ਵੀ ਮਸਾਲੇ ਪਾਏ ਨੇ ਸਾਰੇ, ਤੇ ਬਸ ਮੈਰੀਨੇਟ ਕਰਨ ਲੱਗਿਆ ਮੈਂ ਉਹਨੂੰ। ਲਓ ਜੀ, ਟੋਫੂ ਹੋ ਗਏ ਮੇਰੇ ਫਰਾਈ, ਪੈਨ ਤੇ ਹੋ ਰਹੇ ਨੇ, ਆਂਡਿਆਂ ਦੇ ਵਿੱਚ ਮੈਰੀਨੇਟ ਕੀਤੇ ਸੀ। ਤੇ ਮੈਂ ਥੋੜ੍ਹੀ ਮੈਗੀ ਸੌਸ ਲਾਈ ਆ। ਉਹਦੇ ਬਾਅਦ ਰੱਖੇ ਪਿਆਜ਼ ਕੱਟ ਕੇ ਥੋੜ੍ਹੇ ਥੋੜ੍ਹੇ ਤੇ ਦੋ ਦੋ ਟੋਫੂ ਦੇ ਪੀਸ। ਪਹਿਲਾਂ ਮੈਂ ਇਹਨਾਂ ਨੂੰ ਨੋਰਮਲ ਕੱਟਦਾ ਹੁੰਦਾ ਸੀ, ਜਿੱਦਾਂ ਕਿਊਬਸ ਕੱਟ ਕੇ ਬਣਾ ਲੈਂਦਾ ਹੁੰਦਾ ਸੀ ਪੈਨ 'ਚ। ਮੈਂ ਕਦੇ ਕਦੇ ਇਹਦੀ ਭੁਰਜੀ ਬਣਾ ਲੈਂਦਾ ਹੁੰਦਾ ਟੋਫੂ ਦੀ। ਅੱਜ ਮੇਰਾ ਦਿਲ ਸੀ ਵੀ ਚਲੋ ਸੈਂਡਵਿਚ ਬਣਾਈਏ। ਬ੍ਰੈਡ ਯੂਜ਼ ਹੋਏ ਨੇ ਜ਼ਿਆਦਾ ਜ਼ਰੂਰ, ਪਰ ਸਾਵਰ ਸਾਵਰਡੋ ਬ੍ਰੈਡ ਨੇ, ਗੁੱਡ ਨੇ। ਸੋ ਬਟ ਫਿਰ ਮੈਂ ਕਿਹਾ ਟੋਫੂ ਦੇ ਸੈਂਡਵਿਚ ਬਣਾਉਂਦੇ ਹਾਂ ਅੱਜ। ਮੇਰੇ ਇਹੀ ਆਈਡੀਆ ਆਇਆ ਦਿਮਾਗ 'ਚ ਤੇ ਮੈਂ ਪਹਿਲੀ ਵਾਰ ਟਰਾਈ ਕੀਤਾ ਅੱਜ ਮੈਂ ਵੀ ਆਪ ਵੀ।
ਸਾਰਾ ਕੁਛ ਰੈਡੀ ਹੋ ਗਿਆ, ਬ੍ਰੈਡ ਬਰੂਡ ਹੋ ਗਏ ਨੇ ਰੈਡੀ, ਸਾਰਾ ਕੁਛ ਸਮਾਨ ਮੱਤਾ ਪਾ ਲਿਆ। ਬਸ ਹੁਣ ਗ੍ਰਿਲ ਰੈਡੀ ਕਰ ਲਈ ਆਪਾਂ ਜੀ, ਅਤੇ ਗ੍ਰਿਲ 'ਤੇ ਬ੍ਰੈਡ ਰੱਖੀਏ ਅਤੇ ਗ੍ਰਿਲ ਕਰੀਏ। ਫਿਰ ਵੇਟ ਕਰਦੇ ਹਾਂ ਕਿਵੇਂ ਦੇ ਬਣਦੇ ਨੇ। ਹੋਣਗੇ ਤਾਂ ਵਧੀਆ ਹੀ, ਅਤੇ ਬਾਕੀ ਬਣ ਕੇ ਖਾ ਕੇ ਹੀ ਪਤਾ ਲੱਗੂ ਉਹਦੇ ਬਣਨ ਦੇ ਬਾਅਦ ਹੀ। ਰੈਡੀ ਹੈ ਗ੍ਰਿਲ, ਅਤੇ ਬਾਅਦ 'ਚ ਦੇਖਦੇ ਹਾਂ ਹੁਣ ਕਿਵੇਂ ਦੇ ਬਣਦੇ ਆ। ਲਓ ਬਈ ਮਿੱਤਰੋ, ਆਪਣੀ ਪਲੇਟ ਹੋ ਗਈ ਰੈਡੀ। ਸੋਹਣੇ ਲੱਗ ਰਹੇ ਨੇ ਦੇਖਣ ਨੂੰ। ਬ੍ਰੈਡ ਨਾਲ ਸਟ੍ਰਾਬੇਰੀ ਅਤੇ ਸੰਤਰਾ ਰੱਖ ਲਿਆ ਇੱਕ, ਅਤੇ ਕੌਫੀ ਅਸੀਂ ਲੱਗੇ ਪੀਣ। ਕੌਫੀ ਲੈ ਕੇ ਆਇਆ ਸੀ ਮੈਂ, ਮਸ਼ੀਨ ਪਿੱਛੇ ਜਿਹੇ ਲੈ ਕੇ ਆਇਆ ਸੀਗਾ ਵਾਲਮਾਰਟ ਤੋਂ, ਅਤੇ ਡੀਲ 'ਤੇ ਲੱਗੀ ਸੀ। ਵੈਸੇ ਮੈਂ ਤਾਂ ਕੌਫੀ ਜ਼ਿਆਦਾਤਰ ਕੰਮ 'ਤੇ ਪੀਂਦਾ ਹੁੰਦਾ, ਅਤੇ ਮੈਂ ਕਿਹਾ ਚਲੋ ਘਰੇ ਵੀ ਲਿਆਉਂਦੇ ਮਸ਼ੀਨ, ਬੰਦਾ ਘਰੇ ਹੋਵੇ, ਛੁੱਟੀ ਛੱਟੀ ਹੋਵੇ, ਫਿਰ ਘਰੇ ਬਣਾ ਬਣੂ ਲੈਂਦਾ ਆ। ਬਣਦੀ ਥੋੜ੍ਹੀ ਜਿਹੀ ਹੋਈ ਇਹ 'ਚ ਬਲੈਕ ਕੌਫੀ, ਪਰ ਥੋੜ੍ਹੀ ਜਿਹੀ ਜਮਾਂ ਜਮਾਂ ਹੀ ਥੋੜ੍ਹੀ ਜਿਹੀ, ਜਿਹਨੂੰ ਕਹਿ ਲਓ ਕੱਪ ਵੀ ਨਹੀਂ ਭਰਦਾ। ਅਤੇ ਬਟ ਚਲੋ ਮੈਨੂੰ ਹੁਣ ਮੈਂ ਪੀਂਦਾ ਹੀ ਬਲੈਕ ਕੌਫੀ, ਚਾਹ ਮੈਂ ਪੀਂਦਾ ਨਹੀਂ। ਸੋ ਬ੍ਰੈਡ ਰੈਡੀ ਨੇ, ਤੁਸੀਂ ਦੱਸੋ ਕਿਵੇਂ ਦੇ ਲੱਗ ਰਹੇ ਨੇ ਦੇਖਣ 'ਚ? ਅਤੇ ਆਪਣਾ ਲੰਚ ਹੋ ਗਿਆ ਰੈਡੀ, ਲੰਚ ਖਾਵਾਂਗੇ ਅੱਜ। ਫਿਰ ਗਰੋਸਰੀ ਕਰਨ ਜਾਣਾ ਸ਼ਾਮ ਨੂੰ, ਅਤੇ ਗਰੋਸਰੀ ਕਰਕੇ ਆਉਂਦੇ ਹਾਂ, ਵੇਖਦੇ ਹਾਂ ਸਮਾਨ ਕੀ ਕੀ ਲੈ ਕੇ ਆਉਣੇ ਵਾਲਾ। ਥੋੜ੍ਹੀ ਸਫਾਈ ਸਫੂਈ ਕਰਕੇ ਘਰ ਦੀ, ਫਿਰ ਚੱਲਦੇ ਹਾਂ ਗਰੋਸਰੀ ਕਰਨ ਅਸੀਂ। ਚਾਹ ਆਪਣੀ ਰੈਡੀ ਹੈ, ਸ਼ੋਟ ਬਣਿਆ। ਆਹ ਕੌਫੀ ਆਪਣੀ ਜਸਟ ਕੱਲੀ ਕਾਲੀ ਕੌਫੀ, ਕੋਈ ਇਹ 'ਚ ਦੁੱਧ ਨਹੀਂ, ਕੁਛ ਨਹੀਂ, ਕੋਈ ਜ਼ਿਆਦਾ ਨਹੀਂ, ਬਸ ਥੋੜ੍ਹੀ ਬਹੁਤੀ। ਇਹਦੇ ਦੋ ਤਿੰਨ ਸ਼ੋਟ ਮੈਂ ਜਾਂ ਜਿੰਮ ਜਾਣ ਤੋਂ ਪਹਿਲਾਂ ਜਿੱਦਾਂ ਪੀ ਲੈਂਦਾ ਹੁੰਦਾ। ਆਪਣੇ ਨਾਲ ਬਈ ਮਿੱਤਰੋ, ਵਾਲਮਾਰਟ ਆ ਗਏ ਆ ਤੇ ਫਾਰਮੇਸੀ ਏਰੀਏ 'ਚ ਇੱਥੇ ਪ੍ਰੋਟੀਨ ਪਏ ਐਵੇਂ। ਵਾਲਮਾਰਟ ਇੱਥੇ ਸਾਡੀ ਦਾ ਗਰੋਸਰੀ ਸਟੋਰ ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ ਵੈਸੇ ਤਾਂ, ਬਾਕੀ ਜਿਹੜੇ ਇੰਡੀਆ ਤੋਂ ਦੇਖਦੇ। ਇੱਕ ਗਰੋਸਰੀ ਸਟੋਰ ਉੱਚ ਹੀ ਸਾਰਾ ਕੁਛ ਮਿਲ ਜਾਂਦਾ, ਖਾਣ ਪੀਣ ਦਾ ਕੀ, ਦਵਾਈਆਂ ਕੀ, ਕੱਪੜੇ ਕੀ, ਮਤਲਬ ਏ ਟੂ ਜ਼ੈਡ ਸਮਾਨ। ਬੜੀ ਮਾਰਕੀਟ ਹੈ। ਬਾਕੀ ਪਤਾ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਹੀ ਹੈ, ਚਲੋ ਫਿਰ ਵੀ ਮੈਂ ਕਿਹਾ ਦੱਸ ਦੇਵਾਂ। ਬੀ ਸੀ ਏ ਡੀਲ 'ਤੇ ਚੱਲ ਰਿਹਾ, ਤੀਹ ਦਾ ਸੀਗਾ, ਛੱਬੀ ਦਾ ਲੱਗਿਆ ਵਾ। ਡੀਜ਼ਲ ਦੇ ਪਏ ਪ੍ਰੋਟੀਨ, ਆਈਸੋਵੇ, ਉੱਪਰ ਹੋਰ ਸਮਾਨ ਪਿਆ ਸੀ ਫੋਰ ਅਲਟੀਮੇਟ। ਮੈਂ ਤਾਂ ਕੋਈ ਨਹੀਂ ਯੂਜ਼ ਕਰਦਾ ਵੈਸੇ ਇਹਨਾਂ ਚੋਂ। ਪ੍ਰੀ ਵਰਕਆਊਟ ਪਿਆ ਤੇ ਕ੍ਰੀਟੇਨ ਪਿਆ ਉੱਪਰ, ਛੋਟਾ ਕ੍ਰੀਟੇਨ, ਮਸਲ ਟੈਕ ਦਾ ਕ੍ਰੀਟੇਨ ਪਿਆ। ਥੱਲੇ ਵੀ ਪਿਆ ਸਮਾਨ ਔਨ ਦਾ, ਔਨ ਦਾ ਪਿਆ। ਕਿੰਨੇ ਦਾ ਆ? ਚਾਲੀ ਡਾਲਰ ਦਾ ਤੇ ਬਾਈ ਸਰਵਿੰਗ ਨੇ ਇਹ 'ਚ। ਇਕੱਲਾ ਹੀ ਪਿਆ ਔਨ ਦਾ ਪੈਕਟ, ਹੋਰ ਡੱਬਾ ਕੋਈ ਨਹੀਂ ਪਿਆ ਔਨ ਦਾ। ਉਹ ਮਸਲ ਟੈਕ ਦਾ ਪਿਆ ਮਾਸ ਗੇਨਰ। ਮੈਂ ਲੈਣਾ ਆ ਇੱਥੇ ਪ੍ਰੋਟੀਨ ਬਾਰਸ, ਮੈਂ ਨਾਲ ਕੰਮ ਲਈ ਵਾਸਤੇ ਲੈ ਕੇ ਜਾਂਦਾ ਹੁੰਦਾ। ਕਈ ਵੇਲੇ ਟਾਈਮ ਨਹੀਂ ਹੁੰਦਾ, ਨਹੀਂ ਬਣਾਇਆ ਜਾਂਦਾ ਕੁਛ, ਫਿਰ ਮੈਂ ਪ੍ਰੋਟੀਨ ਬਾਰ ਯੂਜ਼ ਕਰ ਲੈਂਦਾ ਹੁੰਦਾ। ਆਹ ਨਵੀਆਂ ਆਈਆਂ ਲੱਗਦੀਆਂ ਨੇ। ਦਸ ਗ੍ਰਾਮ ਪ੍ਰੋਟੀਨ, ਨੋ ਇਹ ਤਾਂ ਬੜਾ ਘੱਟ ਹੈ ਯਾਰ। ਵਧੀਆ ਜੀ ਦੇਖਦੇ ਹਾਂ ਕੋਈ ਹੋਰ। ਆਹ ਕਿਹੜੀ ਹੈ? ਸਤਾਰਾਂ ਗ੍ਰਾਮ ਪ੍ਰੋਟੀਨ ਹੈ, ਸਤਾਰਾਂ ਗ੍ਰਾਮ ਪ੍ਰੋਟੀਨ ਹੈ ਤੇ ਪ੍ਰੋਟੀਨ ਐਂਡ ਗੋ ਨਾਮ ਹੈ ਇਹਦਾ। ਤਿੰਨ ਗ੍ਰਾਮ ਸ਼ੂਗਰ। ਇੱਕ ਹੈਗੀ ਤਿੰਨ ਡਾਲਰ ਸਤਵੰਜਾ ਸੈਂਟ ਦੀ, ਉਹੀ ਦੋ ਸੌ ਦੀ ਮੰਨ ਲਓ ਇੰਡੀਆ ਦੇ ਤਾਂ। ਆਹ ਡਿਫਰੈਂਟ ਫਲੇਵਰ ਪਏ ਨੇ, ਸਾਰੇ ਹੀ ਫਲੇਵਰ ਨੇ। ਅੱਛਾ, ਚੋਕਲੇਟ, ਸਾਲਟੀ, ਪੀਨਟ, ਅਲੱਗ ਅਲੱਗ ਹੀ ਚੱਕ ਲੈਣੀ ਆ ਫਿਰ। ਕੋਕੋਨਟ ਆਲਮੰਡ, ਇੱਕ ਅੱਧਾ ਆਹ ਚੱਕ ਲੈਂਦੇ ਆ ਫਿਰ ਟਰਾਈ ਕਰਨ ਨੂੰ। ਕੈਰੇਮਲ ਵਾਲਾ ਤਾਂ ਨਹੀਂ, ਇੱਕ ਅੱਧਾ ਫਿਰ ਆਹ ਚੱਕ ਲੈਂਦੇ ਆ, ਆਹ ਦੋ ਚੱਕ ਲੈਂਦੇ ਆ। ਚਾਰ ਬਾਰਾਂ ਪਿਓਰ ਗ੍ਰਾਮ ਪ੍ਰੋਟੀਨ ਡੱਬਾ ਕਿੰਨੇ ਦਾ ਆ? ਉੱਨੀ ਗ੍ਰਾਮ ਪ੍ਰੋਟੀਨ ਹੈ ਤੇ ਦਸ ਡਾਲਰ ਦਾ ਡੱਬਾ, ਛੇ ਬਾਰਾਂ ਨੇ ਵਿੱਚ ਪਿਓਰ ਪ੍ਰੋਟੀਨ ਆ। ਇਹ ਸੋਚ ਰਿਹਾ ਇਹੀ ਚੱਕਣਾ। ਤੇ ਉਹ ਵੀਹ ਡਾਲਰ ਦਾ ਆ। ਆ ਅੱਛਾ, ਫਲੇਵਰ ਹੀ ਸਸਤਾ ਵਾਲਾ। ਓਕੇ ਓਕੇ, ਛੇ ਬਾਰਾਂ ਨੇ। ਕਿਹੜਾ ਫਲੇਵਰ ਲਈਏ ਬਈ? ਅੱਜ ਜਾਣਾ ਯਾਰ ਸ਼ਾਮ ਨੂੰ ਪਾਰਟੀ ਹੈ ਇੱਕ ਬੰਦੇ ਦੀ, ਇੱਥੇ ਗੋਰੇ ਹੈਗੇ ਆ ਨਾਲ ਜਾਣਦੇ ਤੇ ਉਹਨਾਂ ਦੀ ਪਾਰਟੀ ਹੈ ਮੁੰਡੇ ਦੀ, ਉੱਥੇ ਜਾਣਾ। ਗਿਫਟ ਦੇਖ ਰਿਹਾ, ਸਮਝ ਨਹੀਂ ਲੱਗ ਰਹੀ ਕੀ ਲਵਾਂ ਕੀ ਨਾ ਲਵਾਂ।
ਆ ਫਰੇਮ ਸੋਚਿਆ ਇਹ ਤੇ ਬਾਕੀ ਦੇਖੋ ਬਾਅਦ ਚ, ਜਾਂ ਆਹ ਸੋਚਿਆ ਜਾਂ ਕੋਈ ਇਹ ਨਾ ਚੋ ਚੀਜ਼ ਸੋਚੀ ਹੈ ਕੋਈ ਵਧੀਆ ਜੀ। ਚਲੋ ਦੇਖਦੇ ਹਾਂ, ਟਾਈਮ ਘੱਟ ਰਹਿ ਗਿਆ। ਆਹ ਗਿਫਟ ਲਿਆ ਪਾਰਟੀ ਤੇ ਦੇਣ ਨੂੰ, grill barbecue type, indoor out outdoor ਜਿੱਧਰ ਮਰਜ਼ੀ। ਆ ਗਰੋਸਰੀ ਲੈ ਕੇ ਆਇਆ ਥੋੜ੍ਹੀ, ਦੁੱਧ, ਐਗ ਵਾਈਟਸ, ਕ੍ਰੈਨਬੇਰੀਜ਼, ਦਾਖਾਂ, ਉਹ ਪ੍ਰੋਟੀਨ ਬਾਰ ਉਹ ਹੋ ਗਿਆ ਇੱਕ ਫਲੇਵਰ, ਇੱਕ ਆਹ ਚੱਕ ਲਿਆ, ਉਹ ਕਿੰਨੂਆ ਤੇ ਆਹ ਰੈਪ ਹੁੰਦੇ, ਦੋ ਐਵਾਕਾਡੋ ਲਿਆ। ਬਸ ਅੱਜ ਦੇ ਦਿਨ ਲਈ ਆਹੀ ਸੀ ਥੋੜ੍ਹਾ ਬਹੁਤਾ ਸਮਾਨ। ਤੇ ਹੁਣ ਹੁੰਨੇ ਆ ਤਿਆਰ ਪਾਰਟੀ ਲਈ। ਓਕੇ, ਇਹਨੂੰ ਤਾਂ ਤੁਸੀਂ ਜਾਣਦੇ, ਮੇਰੇ ਕੋ ਕੈਮਰੇ 'ਚ ਦੇਖ। ਮੈਂ ਤੇ ਮੀਤ ਪਾਰਟੀ ਤੇ ਆ ਗਏ ਅਸੀਂ ਗਿਫਟ ਲੈ ਕੇ। ਵੀ ਤੇਰੇ ਵੱਲੋਂ ਹੈ ਨਾ, ਤੂੰ ਚੱਕਣੀ ਉਹ ਪਾਰਟੀ ਲਈ ਰੈਡੀ ਅਸੀਂ ਦੋਵੇਂ ਜਾਣੇ। ਬਾਕੀ ਦੇਖੋ ਕੀ ਮਾਹੌਲ ਬਣਦਾ ਜਾ ਕੇ, ਗੋਰਿਆਂ ਦੀ ਪਾਰਟੀ ਹੈ। ਮਿਲਦੇ ਤੁਹਾਨੂੰ ਪਾਰਟੀ 'ਚ ਜਾ ਕੇ ਅਸੀਂ। ਆ ਜਾ ਮਿਕੂ। ਫਾਰਮਲ ਪਾ ਕੇ ਆਇਆ, ਬਾਕੀ ਸਾਰਿਆਂ ਨੇ ਦੂਜੇ ਪਾਏ ਹੋ। ਖਾ ਪੀ ਹੋ ਰਿਹਾ ਇੱਥੇ ਤਾਂ ਇਹ ਹੁੰਦਾ, ਇੱਥੇ ਕੋਈ ਨਾਨ, ਕੋਈ ਪਾਓ ਭਾਜੀ, ਕੋਈ ਉਹ ਚੀਜ਼ ਨਹੀਂ ਹੈਗੀ, ਬਸ apple, cheese, dry fruits, pepperoni. ਤੇ ਬਾਕੀ ਉਧਰ ਪਾਰਟੀ ਦਾ ਮਾਹੌਲ ਦੇਖ ਲਓ ਤੁਸੀਂ।